ਬੋਰੀਆਂ ਕਿਸ ਚੀਜ਼ ਦੀਆਂ ਹੈਗੀਆਂ ਨੇ?
ਇਹ ਲਾਈਮ ਦੀਆਂ ਨੇ ਜੀ।
ਲਾਈਮ ਮਤਲਬ ਚੂਨਾ?
ਚੂਨਾ।
ਤੇ ਇਹ ਫਿਰ ਪੁਲ ਕ- ਕਦੋਂ ਤੱਕ ਚੱਲ ਸਕਦਾ? ਨਿਕਲ ਜੂ ਸਾਲ ਦੋ ਸਾਲ?
ਇਹ ਥੱਲੇ ਆਰਸੀਸੀ ਹੈ, ਉੱਪਰ ਬੀਸੀ ਪਈ ਹੋਈ ਹੈ, ਫਿਰ ਮਾਸਟਿਕ ਪੈ ਰਹੀ ਹੈ।
ਜਿਹੜਾ ਇਹ ਮਟੀਰੀਅਲ ਹੈ, ਕਿਤੇ ਨਾ ਕਿਤੇ ਮਟੀਰੀਅਲ ਵੀ ਅਹ, ਦੇਖਣ ਯੋਗ ਹੈਗਾ ਕਿ ਜਿਹੜੇ ਐਮਐਲਏ ਹੈ ਜ਼ਰੂਰ ਆ ਕੇ ਇੱਥੇ ਦੇਖਣ ਮਟੀਰੀਅਲ ਨੂੰ ਵੀ ਕਿਸ ਤਰੀਕੇ ਦਾ ਇੱਥੇ ਮਟੀਰੀਅਲ ਪਾ ਕੇ ਪੁਲ ਨੂੰ ਤਿਆਰ ਕੀਤਾ ਜਾ ਰਿਹਾ ਵਾ। ਜਿੱਦਾਂ ਹੀ ਇਹ ਪੁਲ ਚਾਲੂ ਹੋਣਾ, ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਇੱਥੋਂ ਦੀ ਉੱਪਰਲਾ ਜਿਹੜਾ ਰਸਤਾ ਘੁੰਮ ਕੇ ਜਾਣ ਨੂੰ ਕਾਫੀ ਹੱਦ ਤੱਕ ਰਾਹਤ ਮਿਲ ਜਾਣੀ ਹੈ। ਦੋਸਤੋ, ਇਹ ਅੰਡਰਪਾਸ ਬਣਿਆ ਹੋਇਆ ਵਾ ਔਰ ਜਿਹੜਾ ਕਿ ਇਧਰੋਂ ਦੀ ਮਾਡਲ ਟਾਊਨ ਐਕਸਟੈਂਸ਼ਨ ਵੱਲੋਂ ਆਂਦਾ, ਉਧਰੋਂ ਦੀ ਨੀਚੋਂ ਦੀ ਸਰਾਭਾ ਨਗਰ ਦੀ ਲਾਈਟਾਂ ਵੱਲੋਂ ਆਂਦਾ ਵਾ। ਸੋ ਤੁਸੀਂ ਦੋਸਤੋ ਦੇਖ ਸਕ ਦੇਖ ਸਕਦੇ ਹੋ ਵੀ ਪੁਲ ਪੁਲ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੋਇਆ ਵਾ। ਇਹ ਬਸ ਦੋ ਤੋਂ ਚਾਰ ਦਿਨਾਂ ਦੇ ਵਿੱਚ ਇਹ ਪੁਲ ਦਾ ਉਦਘਾਟਨ ਜਿਹੜਾ ਵਾ, ਡੇਟ ਬੜੀ ਜਲਦੀ ਅਨਾਉਂਸ ਹੋ ਕੇ ਤੇ ਇਸ ਪੁਲ ਨੂੰ ਚਾਲੂ ਕਰ ਦਿੱਤਾ ਜਾਊਗਾ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਬ੍ਰੇਕਿੰਗ ਨਿਊਜ਼ ਪੰਜਾਬ, ਤੁਹਾਡੇ ਨਾਲ ਸੁਸ਼ੀਲ ਮਚਾਨ। ਪਹੁੰਚ ਚੁੱਕੇ ਹਾਂ ਅੱਜ ਪੱਖੋਵਾਲ ਵਾਲਾ ਐਲੀਵੇਟਰ ਜਿਹੜਾ ਫਲਾਈਓਵਰ ਬਣ ਰਿਹਾ ਲਾਈਨਾਂ ਦੇ ਉੱਤੋਂ ਦੀ, ਜੋ ਕਿ ਪੱਖੋਵਾਲ ਵਾਲੇ ਨਹਿਰ ਦੇ ਪੁਲ ਤੋਂ ਸਿੱਧਾ ਭਾਈਵਾਲਾ ਚੌਂਕ ਵੱਲ ਨੂੰ ਉਤਰਨਾ ਹੈਗਾ ਵਾ, ਜਿਹਦੇ ਕਰਕੇ ਲੁਧਿਆਣਾ ਸ਼ਹਿਰ ਦੀ ਕਾਫੀ ਟ੍ਰੈਫਿਕ ਜਿਹੜੀ ਹੈ ਲੋਕਾਂ ਨੂੰ ਰਾਹਤ ਦੇਣ ਵਾਲੀ ਹੈ। ਔਰ ਕਾਫੀ ਟਾਈਮ ਤੋਂ ਅੰਡਰਪਾਸ ਤਾਂ ਚਾਲੂ ਹੋ ਚੁੱਕੇ ਨੇ, ਮਗਰ ਜਿਹੜਾ ਫਲਾਈਓਵਰ ਹੈ, ਪੁਲ ਹੈਗਾ ਵਾ, ਉਹ ਕਿਤੇ ਨਾ ਕਿਤੇ ਤਿਆਰੀ ਦੇ ਸੀਗਾ। ਹੁਣ ਉਹ ਕਿਤੇ ਨਾ ਕਿਤੇ ਤਿਆਰੀ ਮੁਕੰਮਲ ਹੁੰਦੀ ਨਜ਼ਰ ਆ ਰਹੀ ਹੈ। ਦੱਸਿਆ ਜਾ ਰਿਹਾ ਕਿ ਤਿੰਨ ਤੋਂ ਚਾਰ ਦਿਨ ਦਾ ਕੰਮ ਪੈਂਡਿੰਗ ਹੈਗਾ ਵਾ, ਉਸ ਕੰਮ ਦੇ ਵਿੱਚ ਇਹ ਤਿਆਰ ਹੋ ਜਾਣਾ। ਹਾਲਾਂਕਿ ਹਲੇ ਡੇਟ ਜਿਹੜੀ ਹੈ ਬਹੁਤ ਜਲਦ ਅਨਾਉਂਸਮੈਂਟ ਹੋ ਜਾਣੀ ਹੈ। ਔਰ ਪੁੱਛਦੇ ਹਾਂ ਜਿਹੜਾ ਮਟੀਰੀਅਲ ਹੈ, ਮਟੀਰੀਅਲ ਕਿਸ ਹਿਸਾਬ ਨਾਲ ਪਾ ਰਹੇ ਨੇ। भैया जी, इसमें क्या क्या मिला के डालते हो मटेरियल में?
खान साहब को।
वो बताएंगे। आई यार भाई भाई ਇਹ ਬੋਰੀਆਂ ਕਿਸ ਚੀਜ਼ ਦੀਆਂ ਹੈਗੀਆਂ ਨੇ?
ਲਾਈਮ ਦੀਆਂ ਨੇ ਜੀ।
ਲਾਈਮ ਮਤਲਬ ਚੂਨਾ?
ਚੂਨਾ।
ਚੂਨਾ।
ਹਾਂਜੀ।
ਤੇ ਹੋਰ ਕੀ ਕੀ ਵਿੱਚ ਮਿਕਸ ਕਰਦੇ ਹੋ ਜਿਹੜਾ ਇਹਦੇ ਲੋਕਲ ਵਿੱਚ?
ਆਪਣੀ ਬਿਟੂਮਨ ਹੈ ਤੇ ਆਪਣਾ ਕੋਰਸ ਸੈਂਡ ਹੈ ਤੇ ਆਪਣਾ ਐਗਰੀਗੇਟਸ ਨੇ।
ਅੱਛਾ।
ਹਾਂ।
ਇਹ ਸਾਰਾ ਮਿਕਸ ਕਰਕੇ ਫਿਰ ਵਿੱਚ ਪਾਉਂਦੇ ਹੋ?
ਹਾਂ, ਪੂਰਾ ਹੀਟ ਕਰਕੇ।
ਤੇ ਇਹ ਫਿਰ ਪੁਲ ਕ- ਕਦੋਂ ਤੱਕ ਚੱਲ ਸਕਦਾ? ਨਿਕਲ ਜੂ ਸਾਲ ਦੋ ਸਾਲ?
ਬੜੇ ਆਰਾਮ ਨਾਲ। ਇਹ ਤਾਂ ਸਾਲ ਦੋ ਸਾਲ ਨਹੀਂ, ਬਹੁਤ ਲੰਬੀ ਗੇਮ ਹੈ ਇਹਦਾ।
ਨਹੀਂ, ਕਈ ਵਾਰੀ ਹੁੰਦਾ ਨਾ ਪੁਲ ਦੀ ਸੜਕਾਂ ਸੁੜਕਾਂ ਦੋ ਦੂਜੇ ਮਹੀਨੇ 'ਚ ਟੁੱਟਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਨਹੀਂ, ਨਹੀਂ, ਨਹੀਂ ਨਹੀਂ।
ਹਾਂ।
ਇਹ ਥੱਲੇ ਆਰਸੀਸੀ ਹੈ, ਉੱਪਰ ਬੀਸੀ ਪਈ ਹੋਈ ਹੈ, ਫਿਰ ਮਾਸਟਿਕ ਪੈ ਰਹੀ ਹੈ।
ਅੱਛਾ, ਫਿਰ ਉਸ ਤੋਂ ਉੱਪਰ ਬਸ। ਤੇ ਕਦੋਂ ਤੱਕ ਹੋ ਜੂ ਤਿਆਰ ਇਹ?
ਬਹੁਤ ਜਲਦੀ ਹੋ ਜਾਣਾ।
ਮੈਂ ਕਿੰਨੇ ਕੁ ਦਿਨ?
ਹੈ ਹੈਗੇ ਆ ਚੱਲ ਚਾਰ ਪੰਜ ਦਿਨ ਤਾਂ ਸਾਨੂੰ ਲੱਗ ਜਾਣੇ ਆ।
ਚਾਰ ਪੰਜ ਦਿਨ ਤੁਹਾਨੂੰ ਲੱਗ ਜਾਣੇ, ਪੂਰਾ ਰੈਡੀ ਕਰਕੇ ਦੇ ਦਿਓਗੇ। ਮੁੜ ਕੇ ਉਹਨਾਂ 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 ਦਾ ਤਿਆ- ਤਿਆਰੀ ਦਾ ਕੰਮ ਆ ਵੀ ਕਦੋਂ ਇਹਨੂੰ ਉਦਘਾਟਨ ਕਰਕੇ ਚਾਲੂ ਕਰਦੇ ਨੇ।
ਹਾਂ, ਉਹ ਉਹਨਾਂ ਦੀ।
ਸੋ ਕੌਣ ਦੇਖ ਰਿਹਾ ਇਹਨੂੰ? ਐਕਸੀਅਨ ਦੇਖ ਰਹੇ ਨੇ?
ਆਹ ਸਮਾਰਟ ਸਿਟੀ ਵਾਲੇ।
Smart city.
Smart city.
So smart city XEN ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹੈਗੇ, ਕਦੋਂ ਤੱਕ ਇਸ ਲੁਧਿਆਣਾ ਵਾਸੀਆਂ ਨੂੰ ਇੱਕ ਗਿਫਟ ਜਿਹੜਾ ਹੈਗਾ ਵਾ ਪੁਲ ਦੇ ਤੌਰ ਤੇ ਦੇ ਦੇਣਗੇ। ਜਿਹੜਾ ਇਹ ਮਟੀਰੀਅਲ ਹੈ, ਕਿਤੇ ਨਾ ਕਿਤੇ ਮਟੀਰੀਅਲ ਵੀ ਅ, ਦੇਖਣ ਯੋਗ ਹੈਗਾ ਕਿ ਜਿਹੜੇ ਐਮਐਲਏ ਹੈ ਜ਼ਰੂਰ ਆ ਕੇ ਇੱਥੇ ਦੇਖਣ ਮਟੀਰੀਅਲ ਨੂੰ ਵੀ ਕਿਸ ਤਰੀਕੇ ਦਾ ਇੱਥੇ ਮਟੀਰੀਅਲ ਪਾ ਕੇ ਪੁਲ ਨੂੰ ਤਿਆਰ ਕੀਤਾ ਜਾ ਰਿਹਾ ਵਾ। ਐਕਸੀਅਨ ਨਾਲ ਵੀ ਗੱਲ ਕਰਦੇ ਆ ਵੀ ਕੀ ਕਹਿਣਾ ਹੈਗਾ ਉਹਨਾਂ ਦਾ ਔਰ ਕਿੰਨੀ ਕੁ ਦੇਰ ਇਹ ਲੱਗਣੀ ਹੈ ਪੁਲ ਦੇ ਉਦਘਾਟਨ ਨੂੰ, ਜਿੱਥੇ ਲੋਕਾਂ ਦੇ ਦਾ ਇੰਤਜ਼ਾਰ ਹੈ ਵੀ ਜਿਹੜੀ ਟ੍ਰੈਫਿਕ ਹੈ ਇੱਧਰ ਇਸ ਏਰੀਏ ਤੇ 'ਚ ਬਹੁਤ ਜ਼ਿਆਦਾ ਵਾ, ਤਾਂ ਕਿ ਇਸ ਏਰੀਏ 'ਚ ਟ੍ਰੈਫਿਕ ਤੋਂ ਨਿਜਾਤ ਇਹ ਲੋਕਾਂ ਨੂੰ ਮਿਲ ਸਕੇ। ਐਕਸੀਅਨ ਬਲਵਿੰਦਰ ਜੀ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੋ ਸਮਾਰਟ ਸਿਟੀ ਪ੍ਰੋਜੈਕਟ ਦੇਖ ਰਹੇ ਨੇ, ਜੋ ਇਸ ਫਲਾਈਓਵਰ ਨੂੰ ਮੁਕੰਮਲ ਕ- ਕਰਾਉਣ ਦੇ ਵਿੱਚ ਇਹਦੀ ਦੇਖਭਾਲ ਕਰ ਰਹੇ ਨੇ। ਸੋ ਕਦੋਂ ਤੱਕ ਲੁਧਿਆਣਾ ਵਾਸੀਆਂ ਨੂੰ ਇਸ ਚੀਜ਼ ਦਾ ਤੋਹਫਾ ਮਿਲ ਜੂਗਾ? ਸੋ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਾਲਾਂਕਿ ਇਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਅਸੀਂ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ ਇਸ ਪੁਲ ਨੂੰ ਤਿਆਰ ਕਰ ਦਾਂਗੇ, ਯਾਨੀ ਕਿ ਅੱਜ ਇੱਕੀ ਤਰੀਕ ਹੈ, ਚੌਵੀ ਤੋਂ ਪੱਚੀ ਤਰੀਕ ਦੇ ਵਿੱਚ ਅੰਦਾਜ਼ਾ ਲਗਾਇਆ ਜਾ ਰਿਹਾ ਪੁਲ ਬਣ ਕੇ ਮੁਕੰਮਲ ਹੋ ਜੂ, ਤਿਆਰ ਹੋ ਜੂਗਾ। ਜਿਹੜਾ ਕਿ ਸਿਰਫ ਉਦਘਾਟਨ ਹੈ, ਉਦਘਾਟਨ ਦੀ ਡੇਟ ਕਿਹੜੀ ਹੈ ਸੋ ਉਹ ਕਨਫਰਮ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੁਬਾਰਾ ਫੋਨ ਫ- ਫਿਰ ਮਿਲਾ ਰਹੇ ਹੈਗੇ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹੈਗੇ ਆ, ਫੋਨ ਪਿਕ ਨਹੀਂ ਹੋਇਆ ਉਹਨਾਂ ਦਾ। ਸੋ ਬਹੁਤ ਦੇਰ ਤੋਂ ਲੁਧਿਆਣਾ ਵਾਸੀਆਂ ਨੂੰ ਇੰਤਜ਼ਾਰ ਸੀਗਾ, ਜੋ ਕਿ ਦੁੱਗਰੀ ਰੋਡ, ਸ਼ਿਮਲਾਪੁਰੀ, ਗਿੱਲਾਂ ਔਰ ਕਹਿ ਦਈਏ Basant avenue, Basant city, south city, Pakhowal road, Jodha Mansura, ਇਹ ਜਿੰਨੇ ਵੀ ਏਰੀਏ ਨੇ ਇੱਧਰਲੇ ਮਾਡਲ ਟਾਊਨ ਐਕਸਟੈਂਸ਼ਨ ਤੋਂ ਲੈ ਕੇ ਸਰਾਭਾ ਨਗਰ ਦੇ ਏਰੀਏ, ਇਹ ਸਾਰੇ ਕਚਹਿਰੀ ਨੂੰ ਕਨੈਕਟਡ ਕਰਦੇ ਨੇ। ਸੋ ਕ- ਕ- ਕਚਹਿਰੀ ਜਾਂ ਭਾਰਤ ਨਗਰ ਚੌਂਕ ਜਾਣ ਵਾਲੇ ਇੱਧਰੋਂ ਦੀ ਹੁਣ ਇਹਨਾਂ ਵਾਸਤੇ ਰਸਤਾ ਜਿਹੜਾ ਹੈਗਾ ਵਾ ਉਹ ਆਸਾਨ ਹੋਣ ਵਾਲਾ ਹੈ। ਹਾਲਾਂਕਿ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਹੈ, ਸੋ ਗੱਲਬਾਤ ਉਹਨਾਂ ਦਾ ਨਹੀਂ ਹੋ ਪਾ ਰਹੀ, ਸ਼ਾਇਦ ਹੋ ਸਕਦਾ ਕਿਤੇ ਬਿਜ਼ੀ ਹੋ ਗਏ ਹੋ। ਸੋ ਪੱਚੀ ਤਰੀਕ ਤੱਕ ਇਸ ਦੋਸਤੋ ਇਹ ਪੁਲ ਬਣ ਕੇ ਤਿਆਰ ਹੋ ਜਾਊਗਾ। ਉਸ ਤੋਂ ਬਾਅਦ ਇਹ ਪੁਲ ਤਾਂ ਦੀ ਜਿਹੜੀ ਸੌਗਾਤ ਹੈਗੀ ਹੈ ਲੁਧਿਆਣਾ ਵਾਸੀਆਂ ਨੂੰ ਬੜੀ ਜਲਦੀ ਮਿਲਣ ਜਾ ਰਹੀ ਹੈਗੀ ਹੈ। ਇਹ ਪੁਲ ਜਿਹੜਾ ਹੈਗਾ ਵਾ ਬਹੁਤ ਹੀ ਇੱਕ ਸ਼ਾਰਟਕਟ ਰਸਤਾ ਬਣਨ ਵਾਲਾ ਹੈ ਔਰ ਜਿੱਥੇ ਲੁਧਿਆਣਾ ਵਾਸੀ ਅੱਜ ਟ੍ਰੈਫਿਕ ਦੇ ਵਿੱਚ ਜੂਝਦੇ ਪਏ ਨੇ, ਟ੍ਰੈਫਿਕ ਤੋਂ ਕਾਫੀ ਉਹਨਾਂ ਨੂੰ ਨਿਜਾਤ ਮਿਲਣ ਵਾਲੀ ਹੈ। ਸੋ ਦੋਸਤੋ ਅ, ਖੜੇ ਹੋਏ ਆ ਫਲਾਈਓਵਰ ਦੇ ਉੱਤੇ ਹੀ। ਅ, ਇਹ ਰਸਤਾ ਜਿਹੜਾ ਮਾਡਲ ਟਾਊਨ ਐਕਸਟੈਂਸ਼ਨ ਵੱਲੋਂ ਆਂਦਾ ਵਾ, ਜਿੱਦਾਂ ਕਿ ਅ, ਜਿਹੜਾ ਕਿ ਇਹ ਰਸਤਾ ਮਾਡਲ ਟਾਊਨ ਐਕਸਟੈਂਸ਼ਨ ਵੱਲੋਂ ਆਂਦਾ, ਨੀਚੇ ਆਪਣਾ ਬਣਿਆ ਹੋਇਆ ਵਾ ਦੋਸਤੋ, ਇਹ ਅੰਡਰਪਾਸ ਬਣਿਆ ਹੋਇਆ ਵਾ ਔਰ ਜਿਹੜਾ ਕਿ ਇਧਰੋਂ ਦੀ ਮਾਡਲ ਟਾਊਨ ਐਕਸਟੈਂਸ਼ਨ ਵੱਲੋਂ ਆਂਦਾ, ਉਧਰੋਂ ਦੀ ਨੀਚੋਂ ਦੀ ਸਰਾਭਾ ਨਗਰ ਦੀ ਲਾਈਟਾਂ ਵੱਲੋਂ ਆਂਦਾ ਵਾ। ਤੇ ਪਿੱਛੋਂ ਦੀ ਅਗਰ ਆਪਾਂ ਗੱਲ ਕਰੀਏ ਫਲਾਈਓਵਰ ਇਧਰੋਂ ਦੀ ਅੰਦਰ ਨੂੰ ਜਾ ਰਿਹਾ ਹੈਗਾ ਵਾ, ਸਰਾਭਾ ਨਗਰ ਡੀ ਜ਼ੋਨ ਵੱਲ ਨੂੰ ਅੰਡਰਪਾਸ ਜਾ ਰਿਹਾ ਹੈਗਾ ਵਾ ਔਰ ਇਹ ਅੰਡਰਪਾਸ ਤੋਂ ਪਿੱਛੋਂ ਦੀ ਆਪਾਂ ਨੂੰ ਘੁੰਮ ਕੇ ਜਾਣਾ ਪੈਂਦਾ ਸੀਗਾ। ਹੁਣ ਜਿੱਦਾਂ ਹੀ ਇਹ ਪੁਲ ਚਾਲੂ ਹੋਣਾ ਤਿੰਨ ਤੋਂ ਚਾਰ ਦਿਨਾਂ ਦੇ ਵਿੱਚ, ਇੱਥੋਂ ਦੀ ਉੱਪਰਲਾ ਜਿਹੜਾ ਰਸਤਾ ਘੁੰਮ ਕੇ ਜਾਣ ਨੂੰ ਕਾਫੀ ਹੱਦ ਤੱਕ ਰਾਹਤ ਮਿਲ ਜਾਣੀ ਹੈ। ਇਹ ਰਸਤਾ ਉਹ ਹੈ ਵੀ ਪੱਖੋਵਾਲ ਰੋਡ ਵੱਲੋਂ ਆਉਂਦਾ ਵਾ, ਨਹਿਰ ਦਾ ਅ, ਨਾਲ ਹੀ ਨਹਿਰ ਹੈਗੀ ਹੈ, ਨਹਿਰ ਦੇ ਪੁਲ ਤੋਂ ਜਦੋਂ ਆਪਾਂ ਆਉਂਦੇ ਆ ਇਧਰੋਂ ਦੀ ਅ, ਸ਼ਿਮਲਾਪੁਰੀ ਤੋਂ ਦੁੱਗਰੀ ਤੋਂ ਰਸਤਾ ਆਉਂਦਾ ਵਾ।
ਤੋਂ ਤੇ ਇਧਰੋਂ ਦੀ ਫਿਰੋਜ਼ਪੁਰ ਰੋਡ ਨੂੰ ਚੜ੍ਹਦਾ। ਇੱਧਰੋਂ ਜਿੰਨੇ ਲੋਕ ਨੇ, ਜਿੰਨੀ ਟ੍ਰੈਫਿਕ ਹੈਗੀ ਆ ਆਉਣ ਵਾਲੀ, ਇਹ ਸਾਰੀ ਟ੍ਰੈਫਿਕ ਹੁਣ ਇਧਰੋਂ ਦੀ ਬੜੇ ਈਜ਼ੀਲੀ, ਬੜੇ ਨੇੜਾ ਰਸਤਾ ਜਿਹੜਾ ਹੈਗਾ ਵਾ, ਬੜਾ ਸ਼ਾਰਟਕਟ ਰਸਤਾ ਜਿਹੜਾ ਇੱਥੋਂ ਦੀ ਫਲਾਈਓਵਰ ਤੋਂ ਕਚਹਿਰੀ ਨੂੰ, ਭਾਰਤ ਨਗਰ ਚੌਂਕ ਨੂੰ, ਪਾਰਕ ਪਲਾਜ਼ਾ ਹੋਟਲ ਨੂੰ, ਭਾਈਵਾਲਾ ਚੌਂਕ ਨੂੰ, ਘੁਮਾਰ ਮੰਡੀ ਨੂੰ ਇਧਰੋਂ ਦੀ ਅ, ਆਰਾਮ ਨਾਲ ਜਾ ਸਕਦੇ ਨੇ। ਆਰਤੀ ਚੌਂਕ ਨੂੰ ਬੜੇ ਆਰਾਮ ਨਾਲ ਜਾ ਸਕਦੇ ਨੇ। ਸੋ ਤੁਸੀਂ ਦੋਸਤੋ ਦੇਖ ਸਕ ਦੇਖ ਸਕਦੇ ਹੋ ਵੀ ਫੁੱਲ ਪੁਲ ਬਣ ਕੇ ਬਿਲਕੁਲ ਤਿਆਰ ਹੋ ਚੁੱਕਾ ਹੋਇਆ ਵਾ। ਇਹ ਬਸ ਦੋ ਤੋਂ ਚਾਰ ਦਿਨਾਂ ਦੇ ਵਿੱਚ ਇਹ ਪੁਲ ਦਾ ਉਦਘਾਟਨ ਜਿਹੜਾ ਵਾ, ਡੇਟ ਬੜੀ ਜਲਦੀ ਅਨਾਉਂਸ ਹੋ ਕੇ ਤੇ ਇਸ ਪੁਲ ਨੂੰ ਚਾਲੂ ਕਰ ਦਿੱਤਾ ਜਾਊਗਾ। ਵੀਡੀਓ ਕੈਮਰਾਮੈਨ ਟੋਨੀ ਦੇ ਨਾਲ ਸੁਸ਼ੀਲ ਮਚਾਨ ਦੀ ਰਿਪੋਰਟ, ਬ੍ਰੇਕਿੰਗ ਨਿਊਜ਼ ਪੰਜਾਬ।